ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੜਿਆਲ, ਤਹਿਸੀਲ ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ ਸੁਨਾਮ ਆ ਗਿਆ ਤੇ ਜ਼ਿਲ੍ਹਾ ਆ ਗਿਆ ਬਾਈ ਦਾ ਸੰਗਰੂਰ। ਬੈੜਾਂ ਦੋ ਦਿਖਾ ਦਾਂਗੇ, ਇੱਕ ਧਾਹ ਦਿਖਾ ਦਾਂਗੇ ਕ੍ਰੋਸ ਅੰਗ ਦੇ ਵਿੱਚ, ਜਰਸੀ ਤੇ ਆਇਰਸ਼ਾਇਰ ਦਾ ਕ੍ਰੋਸ ਪੈਂਦੀ ਆ, ਤੇ ਇੱਕ ਵੱਛੀ ਉਹ ਦਿਖਾ ਦਾਂਗੇ ਬਲੈਕ, ਉਹ ਵੀ ਜਰਸੀ ਦੇ ਵਿੱਚ ਕ੍ਰੋਸ ਆ ਗਈ। ਉਹਦੀ ਮਾਂ ਦਾ ਦੁੱਧ ਦਾ ਰਿਕਾਰਡ ਬੜਾ ਵੱਡਾ, ਤਕਰੀਬਨ ਬਾਈ ਕਹਿੰਦਾ ਚਾਲੀ ਕਿਲੋ ਦੀ ਮਾਂ ਦੁੱਧ ਹੋਣਾ ਦੇਰੀ ਆ, ਤੀਜੇ ਸੂਏ ਸੂਈ ਹੋਈ ਆ। ਜਿਹੜੇ ਭਰਾ ਨੇ ਦੇਖਣੀ ਹੋਈ ਉਹਨੂੰ ਦਿਖਾ ਵੀ ਜ਼ਰੂਰ ਦੇਵਾਂਗੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਤੇ ਜਿਹੜੀ ਡਿਟੇਲ ਆ ਡਿਟੇਲ ਬਾਈ ਨੂੰ ਪੁੱਛ ਲਾਂ ਇਕੱਲੇ ਇਕੱਲੇ ਪਸ਼ੂ ਦੀ। ਆਜੋ ਜੀ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ, ਵਧੀਆ ਜਮਾ ਸੈੱਟ ਆ ਭਰਾ।
ਚੜ੍ਹਦੀ ਕਲਾ। ਆਪਣੀ ਦੂਜੀ ਵੀਡੀਓ ਆਪਣੇ ਘਰ ਤੋਂ, ਇੱਕ ਪਹਿਲਾਂ ਪਾਈ ਸੀ ਨਾ, ਕਿਵੇਂ ਦੀ ਸੀਨ ਫਿਰ ਹੋ ਗਿਆ ਤੀ ਸੇਲ?
ਹਾਂਜੀ ਬਾਈ, ਹਾਂਜੀ ਬਾਈ, ਵਧੀਆ ਬਾਈ। ਅਗਲੇ ਦਿਨ ਹੋ ਗਿਆ ਸੇਲ ਹੋ ਗਈ।
ਠੀਕ ਆ ਗੱਲ। ਅੱਜ ਫਿਰ ਸ਼ੁਰੂਆਤ ਕਿਹੜੇ ਪੱਖ ਤੋਂ ਕਰਦੇ ਹੈ?
ਜਿਹੜੇ ਦਾ ਮਰਜ਼ੀ ਕਰ ਲਓ ਭਰਾ,
ਮੈਂ ਕਹਿੰਦਾ ਬਲੈਕ ਤੋਂ ਕਰਦੇ ਨਾ।
ਬਲੈਕ ਤੋਂ ਕਰ ਲਓ।
ਆ ਮਾਰ ਗਿਆ ਰੀ ਇਹਦੇ ਥਣ ਲੇਵੇ ਦੀ ਮਾਰ ਪਹਿਲਾਂ ਦਾ ਕੈਮਰਾ, ਥਣ ਦਿਖਾ ਵੱਛੀ ਨੂੰ, ਐ ਲੱਗਾ ਕੱਲਾ ਕੱਲਾ ਹੱਥੀ ਚਬਾਈ ਵਾਲਾ। ਤੋਰੋ ਜੀ ਖੋਲ ਕੇ। ਸੂਆ ਕਿਹੜਾ ਬਾਈ?
ਸੂਆ ਬਾਈ ਪਹਿਲਣਾ ਹੈ, ਮੂੰਹੋਂ ਚਾਰ ਦੰਦ ਹੈ,
ਦੰਦਾਂ 'ਚ ਚਾਰ ਦੰਦ ਦਾ, ਸੂਆ ਆ ਗਈ ਪਹਿਲਾ।
ਪਹਿਲਣ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਦੱਸਿਆ ਬਾਈ?
ਇਹਦੀ ਬਾਈ ਮਾਂ ਦਾ ਰਿਕਾਰਡ ਹੁਣ ਚਾਲੀ ਬਿਆਲੀ ਕਿਲੋ ਤੇ ਚੱਲ ਰਹੀ ਹੈ, ਤੀਜਾ ਸੂਆ ਬਾਈ।
ਇੱਕ ਤਾਂ ਹੁੰਦਾ ਸਿਸਟਮ ਸੱਜਣੋ ਕਹਿਣ ਵਾਲਾ ਵੀ ਇਹਦੀ ਮਾਂ ਚਾਲੀ ਦੰਦੀ ਤੀ, ਪਰ ਜਿਹੜਾ ਸਿਸਟਮ ਆ ਬਾਈ ਕਹਿੰਦਾ ਉਹ ਹੁਣ ਚਾਲੀ ਤੇ ਚੱਲੀ ਜਾਂਦੀ ਆ। ਇੱਥੇ ਰੋਕ ਲਈ ਮਾੜੀ ਜਿਹਾ, ਇੱਥੇ ਬਾਈ ਇੱਥੇ ਰੋਕ ਲਾ, ਇੱਥੋਂ ਦਿਖਾ ਗਿਆ ਰੀ ਓਏ। ਕੱਦ ਵੀ ਵੱਛੀ ਦਾ ਫੁੱਲ ਵੱਡਾ ਆ ਗਿਆ, ਲੰਬੀ ਵੀ ਫੁੱਲ ਆ ਗਈ ਤੇ ਮੌਸਮ ਵੀ ਗਰਮੀ ਸਰਦੀ ਦੋਨੇ ਮੌਸਮ ਚੱਲੂਗੀ।
ਬਾਕੀ ਠੰਡੀ ਸੀਲ ਬਹੁਤ ਹੈ ਬਾਈ।
ਆ ਕ੍ਰੋਸ ਪੱਖ ਚ ਆ ਗਈ। ਦੁੱਧ ਇਹ ਸੱਜਣੋ ਮੱਝਾਂ ਵਰਗਾ ਹੀ ਦੇ ਦੂਗੇ, ਬਣੂ ਬਣੂ ਵਾਲੀ ਵੱਛੀ ਥੱਲਿਓਂ ਝੋਲਾ ਹੀ ਚੱਕੀ ਫਿਰਦੀ ਆ ਥੱਲੇ। ਮਾਂ ਇਹਦੀ ਚਾਲੀ ਕਿਲੋ ਤੇ ਇਸ ਟਾਈਮ ਚੱਲ ਰਹੀ ਆ। ਫੋਟੋ ਵੀਡੀਓ ਕਿਸੇ ਸੱਜਣ ਨੇ ਮੰਗਾਉਣੀ ਆ ਤਾਂ ਬਾਈ ਹੋਰੀ ਜ਼ਰੂਰ ਦੇ ਦੇਣਗੇ। ਤੇ ਇੱਥੋਂ ਗਰੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਵੀਡੀਓ 'ਚ ਕਈ ਵਾਰੀ ਜਾਨਵਰ ਨਾ ਛੋਟਾ ਵੱਡਾ ਲੱਗ ਜਾਂਦਾ। ਕੱਦ ਵੀ ਫੁੱਲ ਆ ਤੇ ਬਾਕੀ ਹੁਣ ਇੱਥੋਂ ਦਿਖਾ ਦੇ ਆਹ ਸਿਸਟਮ, ਇੱਥੋਂ ਵੀ ਵੱਛੀ ਦਾ ਥਣ ਦਿਖਾ ਵੀ ਬਣਨਾ ਬੁਣਨਾ ਕਿੰਨਾ ਵੱਛੀ ਨੇ ਇੱਥੋਂ ਐਂ ਲਾ ਦੂਗੀ।
ਹਜੇ
ਇਹ ਇਹ ਕਿੰਨਾ ਕੁ ਦੁੱਧ ਪਾ ਸਕਦੇ ਇੱਕ ਆਈਡੀਆ ਜਿਹਾ?
ਦੁੱਧ ਬਾਈ ਪੱਚੀ ਲੀਟਰ ਤੋਂ ਬਾਹਰ ਬਾਹਰ ਦੀ ਆਪਾਂ।
ਆ ਪੱਚੀ ਤੋਂ ਬਾਹਰ ਇਹਨੂੰ ਚੱਲਣਾ ਚਾਹੀਦਾ ਹਨਾ, ਜਿਹੜੇ ਹਿਸਾਬ ਨਾਲ ਝੋਲਾ ਲੱਗਿਆ।
ਹਾਂਜੀ ਹਾਂਜੀ ਹਾਂ, ਹਜੇ ਹਫਤਾ ਪਿਆ ਬਾਈ, ਹਜੇ ਦਾ ਹਫਤਾ ਬਾਕੀ ਪਿਆ।
ਇੱਕ ਹਫਤਾ ਪੈਂਡਿੰਗ ਆ। ਠੀਕ ਆ ਗੱਲ। ਪੈਸੇ ਬਾਹਲੇ ਤਾਂ ਨਹੀਂ ਮੰਗਦਾ ਕਿਤੇ, ਮਹਾ ਐਡੇ ਝੋਲਾ ਹੀ ਭਰ ਕੇ ਮੰਗ ਲੈ।
ਪੈਸੇ ਬਾਈ ਫੋਨ ਤੇ ਕਰ। ਨਾ, ਬਾਹਲੇ ਨਹੀਂ ਮੰਗਦੇ। ਨਾ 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 ਨਾ, ਝੋਲਾ ਦਾ ਕਹਿਣਾ।
ਠੀਕ ਆ ਗੱਲ। ਰੁਪਈਏ ਬਾਈ ਕਹਿੰਦਾ ਜਾਇਜ਼ ਮੰਗਾਂਗੇ, ਬਿਲਕੁਲ ਚੰਗੇ ਰਿਕਾਰਡ ਵਾਲੀ ਵੱਛੀ ਆ ਤੇ ਗੱਭਣ ਵੀ ਕਿਸੇ ਚੰਗੇ ਸੀਮਨ ਤੋਂ ਹੋਊਗੀ, ਉਹ ਡਿਟੇਲ ਵੀ ਬਾਈ ਪੁੱਛ ਕੇ ਦੇ ਦੂਗਾ।
ਹਾਂਜੀ
ਤੇ ਹੁਣ ਮਾਰ ਗਰੀ ਦੋ ਨੰਬਰ ਵਾਲੀ ਤੇ ਕੈਮਰਾ, ਪਤਾ ਥਣਾਂ ਦਾ ਸਾਈਜ਼ ਹੀ ਦਿਖਾ ਦੇਗਾ। ਹੱਥੀ ਚਵਾਈ ਵਾਲਾ ਥਣ ਲੱਗਿਆ ਇਹਨੂੰ ਵੀ ਬਿਲਕੁਲ।
ਹਾਂਜੀ ਬਾਈ।
ਤੇ ਮੌਸਮ ਇਹ ਵੀ ਸਾਰੇ ਚੱਲੂਗੀ, ਗਰਮੀ ਹੋਈ ਸਰਦੀ ਹੋਈ। ਤੋਰੋ ਜੀ ਖੋਲ ਕੇ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਇਹਦਾ ਦੂਜਾ।
ਦੂਜਾ ਸੂਆ। ਇਹਦੇ ਤਾਂ ਨਹੀਂ ਕਰੇ ਦੰਦ ਚੈੱਕ ਬਾਈ?
ਨਾ ਬਾਈ, ਇਹਦੇ ਨਹੀਂ ਦੰਦ।
ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ ਬਾਈ?
ਇਹਦੇ ਬਾਈ ਹਫਤੇ ਹੀ ਪਿਆ ਹੈਗਾ।
ਇੱਕ ਹਫਤਾ ਪੈਂਡਿੰਗ ਆ ਤੇ ਜਾਨ ਜੂਨ ਵਾਲੀ ਆ ਤੇ ਸ਼ਾਈਨਿੰਗ ਸ਼ੂਨਿੰਗ ਕਰੀ ਫੁੱਲ ਆ ਗਈ ਉੱਤੋਂ, ਬਣੂ ਬਹੁਤ। ਇਹਦਾ ਵੀ ਇੱਕ ਹਫਤਾ ਹਜੇ ਪੈਂਡਿੰਗ ਆ। ਪਹਿਲਣ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਪਹਿਲਾਂ ਨੇ ਬਾਈ ਬਾਈ ਕਿਲੋ ਦੁੱਧ ਕੱਢਿਆ ਹੋਇਆ ਨੇ।
ਤੇ ਇੱਥੇ ਰੋਕ ਲਾ ਬਾਈ, ਤੇ ਇੱਥੇ ਰੋਕ ਲਾ, ਇੱਥੋਂ ਦਿਖਾ ਗਿਆ ਰੀ ਓਏ। ਆ ਖੜਨੀ ਖੁੜਨੀ ਦਿਖਾ ਦੀ ਮੈਂ, ਘੋੜੀ ਖੜਦੀ ਹੁੰਦੀ ਆ ਐਂ ਖੜੀ ਆ ਇੱਥੋਂ।
ਤੇ ਇੱਥੋਂ ਥਣ ਦਾ ਸਾਈਜ਼ ਕਰਾ ਦੇ ਚੈੱਕ। ਆ ਲੈ ਲਿਆ ਬਾਈ ਐਨੂੰ। ਜਾਨ ਵੀ ਫੁੱਲ ਆ, ਵਜਨ ਵਜੂਦ ਵੀ ਫੁੱਲ ਆ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ। ਗਰਮੀ ਦੇ ਵਿੱਚ ਤਾਂ ਚੱਲਣਾ ਹੀ ਚੱਲਣਾ ਤੇ ਸਰਦੀ ਦੇ ਵਿੱਚ ਵੀ ਚੱਲਣਾ। ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਤੇ ਵਜਨ ਵੀ ਵੱਛੀ 'ਚ ਫੁੱਲ ਆ। ਤੇ ਥਣ ਆ ਗਏ ਸਿੰਗਲ ਚਾਰ। ਕਿੰਨਾ ਦੁੱਧ ਦੱਸਿਆ ਬਾਈ ਪਹਿਲਾਂ ਦਾ?
ਪਹਿਲਾਂ ਨੇ ਬਾਈ ਬਾਈ ਲੀਟਰ ਦੁੱਧ ਕੱਢਿਆ ਹੋਇਆ।
ਬਾਈ ਲੀਟਰ ਦਾ ਬਾਈ ਕਹਿੰਦਾ ਰਿਕਾਰਡ ਆ। ਤੇ ਗੋਲੇ ਗੂਲੇ ਵੱਛੀ ਨੂੰ ਬਹੁਤ ਚੰਗੇ ਲੱਗੇ ਨੇ ਇੱਥੋਂ, ਬਿਲਕੁਲ ਗੋਲ ਆ ਗਈ। ਤੇ ਆਰਡਰ ਆ ਦੇਖ ਲਓ ਵੀ ਆਹ ਚੀਜ਼ ਬਣੂਗੀ ਹਲੇ। ਥਣ ਚੈੱਕ ਕਰ ਸਕਦੇ ਹੋ ਕਿੱਡਾ ਚੰਗਾ ਲੱਗਿਆ, ਕਿਉਂਕਿ ਸਭ ਤੋਂ ਮੇਨ ਗੱਲ ਹੁੰਦੀ ਆ ਥੱਲੇ ਦੀ ਕੁਆਲਿਟੀ ਦੀ ਬਾਈ।
ਹਾਂਜੀ ਬਾਈ।
ਉੱਤੋਂ ਪਸ਼ੂ ਉੱਨੀ ਇੱਕੀ ਚੱਲ ਜਾਂਦਾ, ਪਰ ਥੱਲੇ ਦੀ ਕੁਆਲਿਟੀ ਸੌ ਦੀ ਸੌ ਹੋਵੇ।
ਹਾਂਜੀ ਹਾਂ ਬਾਈ। ਹਾਂਜੀ
ਤੇ ਸੁਭਾਅ ਦਿਖਾ ਗਰੀ, ਕਿੰਨੇ ਠੰਡੇ ਸੁਭਾਅ ਦੀ ਗੱਲ ਹੈ। ਲੈ ਜਿਵੇਂ ਮਰਜ਼ੀ ਆ ਥੱਲੇ ਜਵਾਕ ਬੈਠੇ ਰਹਿਣ, ਸੁਭਾਅ ਦੀ ਜਮੀ ਠੰਡੇ ਦੀ ਆ ਗਈ।
ਬਾਈ, ਬਹੁਤ ਠੰਡੀ ਸੀਲ ਹੈ, ਬਾਕੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੈ ਠੰਡੀ ਆ ਗਈ ਬਿਲਕੁਲ।
ਹਾਂਜੀ।
ਇਹਦਾ ਰੇਟ ਫਿਰ ਜੈਨੂਅਨ ਜੀ ਰਹੂ ਰੇਟ?
ਇਹਦਾ ਬਾਈ ਫੋਨ ਤੇ ਜੈਨੂਇਨ ਰਹੂ।
ਜੇ ਕਿਸੇ ਭਰਾ ਨੇ ਜੋੜਾ ਪਾਉਣਾ ਹੋਇਆ,
ਬਾਕੀ ਉਹੋ ਜਿਹਾ ਮਾਨਤਾਨ ਹੋ ਜੂ ਬਾਈ।
ਜੋੜੇ ਚ ਮਾਨਤਾਨ ਕਰ ਦਾਂਗੇ।
ਹਾਂਜੀ ਬਾਈ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਬਾਈ ਸੱਤਰ ਜ਼ੀਰੋ ਇਕਾਨਵੇਂ ਬਾਈ ਚਾਰ ਤਿਰਾਨਵੇਂ।
ਹਾਂਜੀ, ਸੱਤਰ ਜ਼ੀਰੋ ਇਕਾਨਵੇਂ ਬਾਈ ਚਾਰ ਸੌ ਤਿਰਾਨਵੇਂ।
ਤਿਰਾਨਵੇਂ।
ਪਿੰਡ ਆ ਗਿਆ ਖੜਿਆਲ, ਸੁਨਾਮ ਸ਼ਹਿਰ ਤੋਂ ਕਿੰਨੀ ਦੂਰ ਆ ਬਾਈ?
ਅੱਠ ਕਿਲੋਮੀਟਰ।
ਸੁਨਾਮ ਤੋਂ ਅੱਠ ਆ, ਸੁਨਾਮ ਸ਼ਹਿਰ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਆ ਗਿਆ।
ਅੱਠ ਕਿਲੋਮੀਟਰ।
ਕੰਮ ਬਾਈ ਦਾ ਹੈਗਾ ਵਪਾਰ ਦਾ, ਪਰ ਹੈਗਾ ਸ਼ੌਂਕ ਜੇ ਵਾਲਾ, ਦੋ ਜਾਂ ਚਾਰ ਪਸ਼ੂ ਰੱਖਦੇ ਬਾਈ, ਹਨਾ।
ਹਾਂਜੀ ਬਾਈ।
ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਸੰਪਰਕ ਬਾਈ ਨਾਲ ਕਰ ਲਿਓ। ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।